ਬਾਬਾ ਜੀ, ਛੱਡ ਦੋਗੇ? ਚੌਂਕ ਤੱਕ ਛੱਡ ਦੋਗੇ ਪਿਆਰਿਓ, ਗੁਰੂ ਕੇ ਪਿਆਰਿਓ, ਚੌਂਕ ਤੱਕ ਛੱਡ ਦੋਗੇ?
ਇਹ ਸਾਹਮਣੇ?
ਹਾਂਜੀ, ਹਾਂਜੀ।
ਵੇਰਕੇ ਚੌਂਕ 'ਚ?
ਹਾਂਜੀ ਪਿਆਰਿਓ, ਛੱਡ ਦੋਗੇ? ਹੋਰ ਬਾਬਾ ਜੀ, ਕਮਾਈ ਕਿੱਦਾਂ, ਕਮਾਈ ਕਮੂਈ ਦਾ?
ਟਾਈਮ ਪਾਸ ਬੜਾ ਗੁਰੂ ਕਰੀ ਜਾਂਦਾ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਵੇਖ ਲਓ ਕਿੰਨੀ ਖੁਸ਼ੀ ਆ, ਹੈਂ। ਧੰਨ ਗੁਰੂ ਰਾਮਦਾਸ।
ਬੈਠੋ ਜੀ।
ਗੁਰਸਿੱਖਾਂ ਦੇ ਵਿੱਚ, ਹੈਂ।
ਆਓ ਚਰਨ।
ਮਾਇਆ, ਮਾਇਆ ਦੱਸੋ।
ਬੈਠੋ।
ਨਹੀਂ, ਇਸ ਤਰ੍ਹਾਂ ਨਾ ਪਿਆਰਿਓ, ਇਸ ਤਰ੍ਹਾਂ ਨਾ ਕਰੋ ਗੁਰੂ ਦੇ ਪਿਆਰਿਓ।
ਮਾਇਆ ਸਭ ਕੁਝ ਵਿੱਚ ਹੀ ਆ ਜਾਣਾ।
ਕਿਆ ਬਾਤ ਹੈ। ਨਹੀਂ, ਦੱਸੋ ਮਾਇਆ।
ਚਰਨ ਪਾਓ ਮੈਂ।
ਅੱਛਾ, ਫਿਰ ਮੇਰੀ ਫਿਰ ਗੱਲ ਸੁਣੋ, ਜਿੰਨੇ ਮੈਂ ਦਊਂਗਾ ਓਨੇ ਫਿਰ ਰੱਖਣੇ ਹੀ ਜੇ। ਨਾ ਤੁਹਾਡਾ ਬਚਨ, ਨਾ ਮੇਰਾ ਬਚਨ। ਠੀਕ ਆ ਪਿਆਰਿਓ?
ਓਵਰ ਨਹੀਂ ਕਰਨਾ ਕੰਮ ਨੂੰ।
ਹੈਂ?
ਓਵਰ ਨਹੀਂ ਕਰਨਾ।
ਓਵਰ ਨਹੀਂ ਕਰਨਾ। ਤੇ ਫਿਰ ਮੈਨੂੰ ਦੱਸ ਦਿਓ। ਫਿਰ ਮੈਨੂੰ ਫਿਰ ਦੱਸ ਦਿਓ। ਦੱਸ ਦਿਓ ਫਿਰ ਮੈਨੂੰ।
ਉਹ ਵੇਖੋ, ਬੈਠੋ।
ਅੱਜ ਕਿੰਨੀ ਮਾਇਆ ਕਮਾਈ? ਇੱਕ
ਇੱਥੇ ਤਾਂ 20 ਰੁਪਏ ਵੀ ਸਾਨੂੰ ਬਹੁਤ ਆ।
ਅੱਛਾ, 20 ਵੀ ਬਹੁਤ ਆ। ਠੀਕ ਆ, ਪੁੱਛਦੇ।
ਰੋਟੀ ਗੁਰੂ ਗੋਬਿੰਦ ਸਿੰਘ ਦੇਣ ਡਏ। ਨਾਲੇ ਗੋਡੇ ਪੈਰਾਂ ਨੂੰ ਕੰਮ ਤੇ ਚੱਲਦੇ ਰਹਿੰਦੇ।
ਕਿ ਨਵਾਂ ਨਹੀਂ ਲਿਆ ਤੇ ਬਾਬਾ ਜੀ?
ਨਾ, ਨਵਾਂ ਹੀ ਨਵਾਂ, ਇਹਨੂੰ ਕੀ ਆ?
ਵਾਹ। ਬਾਬਾ ਜੀ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਇੰਨੀ ਵੀ ਚੜ੍ਹਦੀ ਕਲਾ ਕਿੱਥੋਂ ਆ?
ਦੇਣ ਹੀ ਹੋ।
ਗੁਰੂ ਰਾਮਦਾਸ ਪਾਤਸ਼ਾਹ।
ਚੱਲਦੀ ਜਿਹੜੀ ਉਹੀ ਜਿਹੜਾ ਤੁਹਾਨੂੰ ਅੰਦਰ ਅੰਮ੍ਰਿਤ ਦੇ ਵਿੱਚ ਪਾਤਾ ਚੜ੍ਹਦੀ ਕਲਾ ਉਹੀ ਅੰਮ੍ਰਿਤ ਵਾ।
ਉਹਦੇ ਨਾਲ ਹੀ ਹੋ ਜਾਂਦੀ ਆ। ਬਿਲਕੁਲ, ਬਿਲਕੁਲ ਬਾਬਾ। 200 ਰੁਪਏ ਦੇ ਵਿੱਚ ਤੁਹਾਨੂੰ ਸਬਰ।
ਸਬਰ ਹੈ, ਸਬਰ ਸੰਤੋਖ ਇਹੀ ਦੱਸੋ।
ਇਹੀ ਤੇ ਅੰਦਰ ਗਿਆ ਵਾ ਅੰਮ੍ਰਿਤ ਦੇ ਨਾਲ, ਹੈ। ਆਹ ਵੇਖ ਲਓ ਸਿੰਘੋ, ਚੜ੍ਹਦੀ ਕਲਾ। ਚਲੋ ਪਿਆਰਿਓ, ਮਾੜਾ ਜਿਹਾ ਮੈਨੂੰ ਛੱਡ ਦਿਓ ਅੱਗੇ ਤੱਕ, ਹੈ। ਧੰਨ ਗੁਰੂ ਰਾਮਦਾਸ। 200 ਰੁਪਏ ਕਮਾਇਆ ਸਾਰਾ, ਹੈ? ਹੈ ਤੇ ਬਾਬਿਓ?
ਵੇਖੋ, ਇਹ ਕਮਾਈ ਜਿਹੜੀ ਆ ਨਾ, ਹਾਂ। ਇਹ ਸਾਰੀ ਨਗਦ ਨਗਦ ਦੀ ਆ।
ਅੱਛਾ।
ਠੀਕ ਆ ਜੀ।
ਧੰਨ ਗੁਰੂ ਰਾਮਦਾਸ।
ਮਹੀਨੇ ਬਾਅਦ ਬੱਚਿਆਂ ਬੁੱਚਿਆਂ ਨੇ ਤੁਹਾਡੀ ਕਿਰਪਾ।
ਅੱਛਾ।
ਉਹ ਮਤਲਬ ਉਹ ਰਾਸ ਜਿਹੜੀ ਆ, ਉਹ ਗੁਰੂ ਨਾਨਕ ਨੇ ਦਿੱਤੀ ਹੈ, ਚੱਲਦੀ ਰਹਿੰਦੀ ਆ।
ਧੰਨ ਗੁਰੂ ਰਾਮਦਾਸ। ਬਾਬਾ ਜੀ, ਮਤਲਬ ਮਨ ਚ ਨਹੀਂ ਕਦੀ ਹੋਇਆ ਕਿ ਕਾਰਾਂ ਕੋਠੀਆਂ ਮੈਨੂੰ ਵੀ ਚਾਹੀਦੀਆਂ ਸੀ? ਕਦੀ ਕੋਈ ਗਿਲਾ ਸ਼ਿਕਵਾ ਮਹਾਰਾਜ ਦੇ?
ਦੇਖੋ ਜੀ, ਤੇ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਬੇਨਤੀ ਕਰਤੀ ਹੈ ਕਿ ਮੈਨੂੰ ਦੁਨੀਆ ਨਾਲ ਰਲਾਇਆ ਵਾ।
ਅੱਛਾ, ਰਲਾਇਆ ਵਾ ਬਸ, ਪਰ ਦੁਨੀਆ ਕਮੀ ਨਹੀਂ।
ਕੋਈ ਚੀਜ਼ ਦੀ ਕਮੀ ਨਹੀਂ।
ਠੀਕ ਆ ਪਿਆਰਿਓ।
ਠੀਕ ਆ ਜੀ, ਦੋ ਫੁੱਟ।
ਕਿਸੇ ਚੀਜ਼ ਦੀ ਕਮੀ ਨਹੀਂ।
ਹਾਂਜੀ।
ਅੱਛਾ ਬਾਬਾ ਜੀ, ਮਾੜਾ ਜਿਹਾ ਰੋਕ ਦਿਓ ਸਾਈਡ ਤੇ ਜਰਾ।
ਹੈਂ?
ਮਾੜਾ ਜਿਹਾ ਸਾਈਡ ਤੇ ਰੋਕ ਕੇ, ਫੋਨ ਆਉਣ ਡਿਆ।
ਕੋਈ ਨੀ, ਕਰੋ ਗੱਲ।
ਇੱਕ ਮਿੰਟ। ਅੱਛਾ ਤੇ ਬਾਬਾ ਜੀ, ਏਦਾਂ ਵਾ ਕਿ ਜਾਣਾ ਤਾਂ ਮੈਂ ਕਿਤੇ ਹੈ ਨਹੀਂ।
ਅੱਛਾ।
ਮੇਰੇ ਕੋਲ ਤਾਂ ਬੁਲਟ ਹੈਗਾ, ਤੁਹਾਨੂੰ ਵੇਖ ਕੇ ਮੈਂ ਬੁਲਟ ਤੇ ਉਤਰ ਗਿਆ। ਗੁਰੂ ਕੇ ਪਿਆਰਿਓ, ਗੁਰੂ ਕੇ ਸਿੰਘੋ, ਤੁਹਾਨੂੰ ਵੇਖ ਕੇ ਉਤਰ ਗਿਆ। ਮੈਂ ਕਿਹਾ ਮੇਰਾ ਵੀਰ ਜਾਣ ਡਿਆ।
ਇਹੋ ਇੱਛਾ ਸੀ ਤੁਹਾਡੀ।
ਇੱਛਾ ਇਹੀ ਸੀ ਸਾਡੀ ਕਿ ਗੁਰੂ ਕੇ ਸਿੱਖ ਨੂੰ ਮਿਲਣਾ।
ਸ਼ੁਕਰ ਆ।
ਤੇ ਤੁਸੀਂ ਹੁਣ ਮਾਇਆ ਤਾਂ ਵੀ ਮੰਗੀ ਨਹੀਂ ਜੇ ਕਿੱਦਾਂ। ਹੁਣ ਤੁਹਾਡੀ ਬਚਨ ਵੀ ਉਹ ਆ ਤੇ ਸਾਡੇ ਬਚਨ ਵੀ ਉਹੀ ਆ।
ਗੱਲ ਤੇ ਫਿਰ ਗੱਲ ਇੱਕੋ ਹੀ ਹੋਣੀ
ਹੁਣ ਆਪਾਂ ਮਾਇਆ ਤੇ ਤੁਹਾਨੂੰ ਦੇਣੀ ਆ, ਕੋਈ ਗੁਰੂ ਦਾ ਹੁਕਮ ਨਾ।
ਸਿੱਖਾਂ ਦਾ ਹੁਕਮ ਤੇ ਇੱਕੋ ਵੀ ਇੱਕੋ।
ਹਾਂ।
ਇੱਕ ਗੱਲ ਕਰੇ।
ਤੇ ਬਾਬਾ ਜੀ, ਇਹ ਮਾਇਆ ਤੁਹਾਡੀ ਅਕਿਰਤ, ਅਕਿਰਤ ਲਓ।
ਠੀਕ ਹੈ ਜੀ, ਇਹ ਨਾ ਜ਼ਿਆਦਾ ਨਾ ਥੋੜੇ, ਇਹ ਤੁਹਾਡੇ ਵਾਸਤੇ, ਠੀਕ ਹੈ। ਇਹ ਤੁਹਾਡੀ ਮਾਇਆ, 200 ਕਮਾਇਆ ਸੀ, ਹੁਣ ਤੁਹਾਨੂੰ ਮਿਲ ਗਏ ਆ, ਬਾਕੀ ਮਹਾਰਾਜ ਨੇ ਦੇ ਦਿੱਤੇ ਆ। ਠੀਕ ਹੈ ਜੀ। ਇੱਕ ਨਾ ਸਵੈਟਰ ਜ਼ਰੂਰ ਲੈ ਲਿਓ ਪਾਪਾ ਜੀ, ਇਹਦੇ ਨਾਲ ਸਵੈਟਰ ਲੈ ਲਿਓ, ਠੰਡ ਆ ਗਈ। ਠੀਕ ਹੈ ਜੀ।
ਜੋ ਤੁਹਾਡੀ ਇੱਛਾ।
ਹਾਂ, ਸਾਡੀ ਆ ਵੀ ਲੈ ਲਓ ਵੀਰ ਦੇ ਵੱਲੋਂ, ਲੈ ਲਓ, ਲੈ ਲਓ। ਹੁਣ ਇੱਕ ਨਾ ਸਵੈਟਰ ਜ਼ਰੂਰ ਲਿਓ, ਠੀਕ ਹੈ ਜੀ।
ਓਕੇ ਜੀ।
ਹਾਂ, ਚਲੋ ਠੀਕ ਹੈ ਪਿਆਰਿਓ, ਇਜਾਜ਼ਤ ਦਿਓ।
ਕੋਈ ਗਲਤੀ ਹੋਈ ਜੀ, ਖਿਮਾ।
ਨਾ ਨਾ ਪਿਆਰਿਓ, ਨਾ ਨਾ, ਤੁਹਾਡੇ ਅੱਗੇ ਸਾਡੇ ਸੀਸ ਨਿਵਾਂਦੇ ਆ ਜੀ। ਗੁਰਸਿੱਖੋ, ਮੇਰੇ ਗੁਰੂ ਨੇ ਕਿਹਾ ਹੈਗਾ ਕਿ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੋਹ ਕਰੋ ਨਿਵਾਸ। ਤੇ ਅਸੀਂ ਤਾਂ ਤੁਹਾਡੇ ਵਿੱਚ ਆਪਣੇ ਗੁਰੂ ਨੂੰ ਲੱਭਦੇ ਫਿਰਦੇ ਆ।
ਤੇ ਗੁਰੂ ਫਿਰ ਲੱਭਣਾ ਕਿੱਥੋਂ? ਗੁਰੂ ਤੇ ਫਿਰ ਇੱਕੋ ਹੀ ਆ ਫਿਰ।
ਹਾਂ, ਗੁਰੂ ਤੇ ਇੱਥੇ ਹੀ ਹੈ।
ਗੁਰੂ ਦੀ ਹੋ ਜਾਏ ਤੇ ਉੱਥੇ ਗੁਰੂ
ਹਾਂ ਹਾਂ, ਚਲੋ ਠੀਕ ਹੈ ਪਿਆਰਿਓ। ਚੰਗਾ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨ ਮੇਰੇ ਬਾਬਾ।